Amritsar ਵਿੱਚ ਚੌਵੀ ਘੰਟਿਆਂ ਵਿੱਚ ਵਾਪਰੀਆਂ ਤਿੰਨ ਕਤਲ ਦੀਆਂ ਵਾਰਦਾਤਾਂ ਤੋਂ ਬਾਅਦ Amritsar ਵਿੱਚ ਦਹਿਸ਼ਤ ਦਾ ਮਾਹੌਲ ਸੀ। ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ Dhaliwal ਵੱਲੋਂ ਛੇਹਰਟਾ ਪਿੰਡ ਪਹੁੰਚ ਕੇ ਇੱਕ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ ਤੇ ਉਹਨਾਂ ਨੂੰ ਇਨਸਾਫ ਦਾ ਭਰੋਸਾ ਦਿੱਤਾ ਗਿਆ। ਦੱਸ ਦਈਏ ਕਿ ਚੌਵੀ ਘੰਟੇ ਵਿੱਚ ਵਾਪਰੀਆਂ ਤਿੰਨ ਵਾਰਦਾਤਾਂ ਦੇ ਵਿੱਚ ਇੱਕ ਵਾਰਦਾਤ ਇਸ ਪਰਿਵਾਰ ਨਾਲ ਵੀ ਹੋਈ ਸੀ। ਦਿਨ ਦਿਹਾੜੇ ਇਹਨਾਂ ਦੇ ਪਰਿਵਾਰਕ ਮੈਂਬਰ ਨੂੰ ਗੋਲੀ ਵੱਜੀ ਸੀ। ਕੁਲਦੀਪ ਸਿੰਘ Dhaliwal ਮੁਤਾਬਕ ਇਹ ਮਾਮਲਾ ਘਰੇਲੂ ਰੰਜਿਸ਼ ਨਾਲ ਜੁੜਿਆ ਹੋਇਆ ਹੈ, ਜਿੱਥੇ ਸ਼ੱਕੀ ਵਿਅਕਤੀ ਵਿਦੇਸ਼ ਬੈਠੇ ਹਨ ਅਤੇ ਹਮਲੇ ਦੀ ਸਾਜ਼ਿਸ਼ ਵਿੱਚ ਸ਼ਾਮਲ ਹਨ। ਉਹਨਾਂ ਕਿਹਾ ਕਿ ਪੁਲਿਸ ਲਗਾਤਾਰ ਹੀ ਐਕਸ਼ਨ 'ਚ ਹੈ ਅਤੇ ਦੋਸ਼ੀਆਂ ਖਿਲਾਫ ਜਲਦ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਵਿੱਚ ਭੇਜਿਆ ਜਾਵੇਗਾ।
ਵਰਿੰਦਰ ਸਿੰਘ, ਜਿਨ੍ਹਾਂ ਦਾ ਕੱਲ ਛੇਹਰਟੇ ਦੇ ਵਿੱਚ ਬਾਜ਼ਾਰ ਦੇ ਵਿੱਚ ਜਿਹੜਾ ਕਤਲ ਕਰ ਦਿੱਤਾ ਸੀਗਾ, ਉਹਨਾਂ ਦੇ ਘਰ ਮੈਂ ਅਫਸੋਸ ਕਰਨ ਆਇਆ ਸੀ। ਉਹਨਾਂ ਦੀ ਪਤਨੀ ਨੂੰ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਜਿਹੜਾ ਮਿਲੇ ਔਰ ਜਿੰਨੀ ਜਾਣਕਾਰੀ ਮਿਲੀ ਹੈ, ਤੁਹਾਡੇ ਚੋਂ ਕੁਝ ਦੋਸਤਾਂ ਨੇ ਸੁਣ ਵੀ ਲਈ ਹੈ। ਉਹਨਾਂ ਨੇ ਆਪ ਦੱਸਿਆ ਕਿ ਸਾਡਾ ਘਰੇਲੂ ਝਗੜਾ ਸੀਗਾ। ਇੱਕ ਬੰਦਾ ਜਿਹੜਾ ਇਹਨਾਂ ਦਾ ਰਿਸ਼ਤੇਦਾਰ ਹੈ, ਉਹ ਬਾਹਰਲੇ ਦੇਸ਼ 'ਚ ਜਾ ਕੇ ਉਹ ਬੈਠਾ ਤੇ ਉੱਥੋਂ ਇਹਨਾਂ ਤੇ ਉਹਨਾਂ ਨੇ ਹਮਲਾ ਕਰਾਇਆ। ਕੋਈ ਪਹਿਲਾਂ ਵੀ ਇਹਨਾਂ ਦੇ ਦੱਸਣ ਅਨੁਸਾਰ ਤਿੰਨ ਚਾਰ ਮਹੀਨੇ ਪਹਿਲਾਂ ਵੀ ਉਹ ਇੱਥੇ ਕਿਤੇ ਫਾਇਰਿੰਗ ਕਰਕੇ ਗਏ ਘਰ ਤੇ। ਤੇ ਬਸ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਦੋਂ ਹੀ ਸਾਨੂੰ ਪਤਾ ਲੱਗ ਜਾਂਦਾ ਸਾਡੀ ਫੋਰਸ ਨੂੰ, ਅਸੀਂ ਉਸੇ ਲਈ ਟੀਮਾਂ ਬਣਾ ਕੇ ਕੱਲ੍ਹ ਦਾ ਹੀ ਇੱਥੇ ਵਰਕ ਕਰ ਕਰ ਰਹੇ ਸੀਗੇ ਔਰ ਅਸੀਂ ਲਗਭਗ ਲਾਗੇ ਚਾਗੇ ਹੀ ਹਾਂ। ਜਿਹੜਾ ਰਿਜ਼ਲਟ ਹੈ ਜਲਦੀ ਤੁਹਾਡੇ ਸਾਹਮਣੇ ਆਊਗਾ। ਜਿਹੜੇ ਵੀ ਬੰਦੇ ਪੰਜਾਬ ਦੀ ਧਰਤੀ ਦੇ ਉੱਤੇ ਅਮਨ ਕਾਨੂੰਨ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੂਗੀ ਔਰ ਇਸ ਪਰਿਵਾਰ ਨੂੰ ਹਰ ਤਰ੍ਹਾਂ ਦਾ ਜਿਹੜਾ ਇਨਸਾਫ ਦਿਵਾਵਾਂਗੇ। ਔਰ ਪੰਜਾਬ 'ਚ ਜਿਹੜਾ ਜਾਂ Amritsar ਜ਼ਿਲ੍ਹੇ 'ਚ, Amritsar ਸ਼ਹਿਰ ਦੇ ਵਿੱਚ ਕਿਸੇ ਨੂੰ ਵੀ ਇੱਦਾਂ ਦੀ ਘਟਨਾ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ, ਜਾਂ ਜਿਹੜੇ ਦਾਅਵੇ ਮਾਰਦੇ ਆ, ਧਮਕੀਆਂ ਦਿੰਦੇ ਆ, ਕੋਈ ਫਿਰੌਤੀਆਂ ਮੰਗਦੇ ਆ, ਹਰ ਤਰ੍ਹਾਂ ਦੀ ਅਸੀਂ ਕਾਰਵਾਈ ਕਰਾਂਗੇ। ਹਰ ਤਰ੍ਹਾਂ ਅਸੀਂ ਪਰਿਵਾਰ ਦੇ ਨਾਲ ਜਿਹੜਾ ਖੜ੍ਹੇ ਆ। ਬਸ ਮੈਂ ਅਫਸੋਸ ਕਰਨ ਆਇਆ ਸੀ ਔਰ ਮੈਨੂੰ ਬੜਾ ਦੁੱਖ ਹੋਇਆ ਕਿ ਪਰਿਵਾਰਕ ਝਗੜੇ ਦੇ ਵਿੱਚ ਇੱਕ ਚੰਗੇ ਭਲੇ ਨੌਜਵਾਨ ਦਾ ਜਿਹੜਾ ਉਹ ਕਤਲ ਹੋ ਗਿਆ, ਇਹ ਬਹੁਤ ਮਾੜੀ ਗੱਲ ਹੈ।
Dhaliwal ਸਾਹਿਬ, ਕੱਲ੍ਹ ਚੌਵੀ ਘੰਟੇ ਤਿੰਨ ਜਗ੍ਹਾ ਤੇ ਸਰ ਗੋਲੀਆਂ ਚੱਲੀਆਂ ਨੇ, ਲਾਅ ਐਂਡ ਆਰਡਰ ਕਿੱਥੇ ਸਟੈਂਡ ਕਰ ਰਿਹਾ ਜੀ ਇਸ ਵੇਲੇ?
ਨਹੀਂ ਨਹੀਂ, ਦੇਖੋ ਆ ਤੁਸੀਂ ਕੇਸ ਸਾਰਾ ਸੁਣਿਆ ਕਿ ਪਰਿਵਾਰ ਦਾ ਮਸਲਾ, ਮਸਲਾ ਭਾਵੇਂ ਪਰਿਵਾਰ ਦਾ ਜਾਂ ਉੱਦਾਂ ਹੈ, ਜਦੋਂ ਇੱਦਾਂ ਦੀ ਘਟਨਾ ਹੁੰਦੀ ਆ ਤੇ ਲਾਜ਼ਮੀ ਸਾਨੂੰ ਚਿੰਤਾ ਹੁੰਦੀ ਆ, ਸਰਕਾਰ ਨੂੰ ਇਸ ਗੱਲ ਦੀ ਚਿੰਤਾ ਹੈ। ਔਰ ਅਸੀਂ ਪਹਿਲਾਂ ਵੀ ਜਿਹੜੇ ਬੰਦੇ ਕਾਰਵਾਈ ਕਰਦੇ ਆ ਉਹਨਾਂ ਨੂੰ ਫੜ ਕੇ ਜਿਹੜਾ ਸਜ਼ਾ ਜਿਹੜੀ ਦਿੰਦੇ ਆ, ਇਸ ਕੇਸ ਦੇ ਵਿੱਚ ਵੀ ਦਾਂਗੇ ਔਰ ਕੱਲ੍ਹ ਜਿਹੜਾ ਦੂਜਾ ਕੇਸ ਹੋਇਆ ਉਹਦੇ 'ਚ ਵੀ ਦਾਂਗੇ। ਦੋਵਾਂ ਦਾ ਰਿਜ਼ਲਟ ਆਉਣ ਵਾਲਾ। ਸਰਕਾਰ ਕੋਈ ਢਿੱਲੀ ਨਹੀਂ ਬੈਠੀ, ਸਾਡੀ ਫੋਰਸ ਕਿਤੇ ਢਿੱਲੀ ਨਹੀਂ ਬੈਠੀ, ਰਾਤ ਦਿਨ ਅਸੀਂ ਲੱਗੇ ਇਸ ਗੱਲ ਦੇ ਵਿੱਚ। ਪਰ ਨਿੱਕੀ ਨਿੱਕੀ ਗੱਲ ਤੋਂ ਜਿਹੜੀ ਇਹ ਫਾਇਰਿੰਗ ਵਗੈਰਾ ਹੁੰਦੀ ਆ, ਇਹ ਹੈ ਬਹੁਤ ਮਾੜੀ ਆ, ਪਰ ਇਹਨੂੰ ਅਸੀਂ ਖਤਮ ਕਰ ਦਾਂਗੇ ਜਲਦੀ, ਤੁਸੀਂ ਦੇਖਿਓ ਕੀ ਬਣਦਾ।
ਕੇਜਰੀਵਾਲ ਸਾਹਿਬ ਨੇ ਤਰਨਤਾਰਨ 'ਚ ਵੀ ਕਿਹਾ ਸੀ ਕਿ ਗੈਂਗਸਟਰ ਨੂੰ ਕਿ ਜੇਕਰ ਉਹ ਅ, ਜੇਕਰ ਪਾਰਟੀ ਜਿੱਤਦੀ ਹੈ ਤੇ ਉਹਨਾਂ ਨੂੰ ਛੱਡਣਾ ਪਏਗਾ। ਕੀ ਲੱਗਦਾ ਕਿ ਪੰਜਾਬ ਛੱਡਣ ਵਾਸਤੇ ਵੀ ਕੋਈ ਨਾ ਕੋਈ ਵੱਡੀ ਮੁਹਿੰਮ ਚਲਾਉਣ ਦੀ ਜ਼ਰੂਰਤ ਹੈ?
ਬਿਲਕੁਲ ਚਲਾਵਾਂਗੇ। ਵੇਖੋ, ਅਸੀਂ ਨਸ਼ਿਆਂ ਦੇ ਖਿਲਾਫ ਕਿੱਡੀ ਵੱਡੀ ਮੁਹਿੰਮ ਜਿਹੜੀ ਚਲਾਈ ਮਾਨ ਸਾਹਿਬ ਦੀ ਸਰਕਾਰ ਨੇ, ਹੁਣ ਇਹਨਾਂ ਦੇ ਖਿਲਾਫ ਵੀ ਚਲਾਵਾਂਗੇ। ਇਹਨਾਂ ਦੇ ਖਿਲਾਫ ਪਹਿਲਾਂ ਹੀ ਚਲਾ ਰਹੇ ਸੀ, ਪਹਿਲਾਂ ਹੀ ਬਹੁਤ ਸਾਰੇ ਗੈਂਗਸਟਰਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਸੁੱਟਿਆ, ਜਿਹੜੇ ਰਹਿ ਗਏ ਆ ਇਹਨਾਂ ਨੂੰ ਵੀ ਸੁੱਟਾਂਗੇ। ਉਹ ਤਾਂ ਸੀਐਮ ਸਾਹਿਬ ਨੇ ਕਈ ਵਾਰ ਕਿਹਾ, ਉਸ ਦਿਨ ਕੇਜਰੀਵਾਲ ਸਾਹਿਬ ਨੇ ਵੀ ਕਿਹਾ ਕਿ ਤੁਸੀਂ ਜਾਂ ਤਾਂ ਪੰਜਾਬ ਛੱਡ ਜਾਓ ਤੇ ਜਾਂ ਇੱਧਰ ਮੁੱਖ ਧਾਰਾ 'ਚ ਆ ਜਾਓ, ਨਹੀਂ ਤੇ ਤੁਹਾਡਾ ਕੋਈ ਬਚਾਅ ਨਹੀਂ। ਉਹ ਬਚਾਅ ਹੋਏਗਾ ਵੀ ਨਹੀਂ, ਤੁਸੀਂ ਦੇਖੀ ਜਾਓ, ਹਰ ਕੇਸ ਦਾ ਰਿਜ਼ਲਟ ਜਿਹੜਾ ਤੁਹਾਡੇ ਸਾਹਮਣੇ ਆ ਜਾਊਗਾ, ਕੱਲ੍ਹ ਤੱਕ ਹੀ ਆ ਜਾਊਗਾ, ਤੁਸੀਂ ਦੇਖਿਓ, ਤੁਹਾਨੂੰ ਪਤਾ ਲੱਗ ਜਾਊਗਾ ਵੀ ਕੀ ਹੁੰਦਾ।
ਧਾਲੀਵਾਲ
ਪਰਿਵਾਰ ਦੀ ਕੀ ਮੰਗ ਹੈ ਜੀ? ਪਰਿਵਾਰ ਨੇ ਕੀ ਮੰਗ ਕੀਤੀ?
ਨਹੀਂ, ਪਰਿਵਾਰ ਨੇ ਤਾਂ ਇਹੀ ਮੰਗ ਕੀਤੀ ਆ ਕਿ ਜਿਹੜੀ ਸਜ਼ਾ ਆ ਉਹ ਮਿਲਣੀ ਚਾਹੀਦੀ ਹੈ ਜਿਹੜੇ ਬੰਦੇ ਨੇ ਇਹ ਕੰਮ ਕੀਤਾ। ਪਰ ਬੜਾ ਇਮਾਨਦਾਰ ਪਰਿਵਾਰ ਹੈ, ਉਹਨਾਂ ਨੇ ਨਾਲ ਇਹ ਦੱਸ ਵੀ ਦਿੱਤਾ ਕਿ ਸਾਡੀ ਪਰਿਵਾਰਕ ਝਗੜੇ ਕਰਕੇ ਹੋਇਆ। ਪਰ ਕੁਛ ਵੀ ਆ, ਪਰਿਵਾਰ ਦੀ ਮੰਗ ਇਹ ਆ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਔਰ ਅਸੀਂ ਸਜ਼ਾ ਜਿਹੜੀ ਆ ਉਹਨਾਂ ਨੂੰ ਦੇਵਾਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਸਲਾਖਾਂ ਦੇ ਪਿੱਛੇ ਜਿਹੜੇ ਬੰਦਿਆਂ ਨੇ ਹਮਲਾ ਕੀਤਾ, ਜਿਹੜੇ ਬੰਦਿਆਂ ਨੇ ਕਤਲ ਕੀਤਾ, ਉਹਨਾਂ ਨੂੰ ਜ਼ਰੂਰ ਜਿਹੜਾ ਸੁੱਟਾਂਗੇ।
ਧਾਲੀਵਾਲ ਸਾਹਿਬ, ਬੰਗਿਆਂ ਦੇ ਵਿੱਚ ਵੀ ਜਿਸ ਤਰ੍ਹਾਂ ਨੌਜਵਾਨ ਦਾ ਕਤਲ ਹੋਇਆ ਜੀ, ਕੱਲ੍ਹ ਸ਼ਿਵ ਸੈਨਾ ਜਿਹੜਾ ਆਗੂ ਉਹਦੇ ਮੁੰਡੇ ਦਾ ਵੀ ਇਸ ਤਰ੍ਹਾਂ ਹੀ।
ਤੇ ਪਿਛਲੇ ਦੋ ਦਿਨ ਤੋਂ ਹੋਈ ਆ ਇੱਦਾਂ ਦੀ ਘਟਨਾ, ਪਰ ਅਸੀਂ ਹਰ ਘਟਨਾ ਨੂੰ ਬਹੁਤ ਸੀਰੀਅਸ ਲਿਆ ਔਰ ਅਸੀਂ ਕਿਸੇ ਨੂੰ ਵੀ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰਨ ਦੀ ਇਜਾਜ਼ਤ ਨਹੀਂ ਦੇਵਾਂਗੇ।
ਜੀ।
ਔਰ ਜਿੱਦਾਂ ਦੀ ਮਰਜ਼ੀ ਸਾਨੂੰ ਲੜਾਈ ਲੜਨੀ ਪਏ, ਜੋ ਮਰਜ਼ੀ ਕਰਨਾ ਪਏ, ਪੰਜਾਬ ਦੇ ਹਰ ਸ਼ਹਿਰੀ ਦੀ ਜਾਨ ਮਾਲ ਦੀ ਰਾਖੀ ਕਰਨਾ ਸਾਡੀ ਡਿਊਟੀ ਆ, ਸਾਡੀ ਸਰਕਾਰ ਦੀ ਡਿਊਟੀ ਆ, ਮਾਨ ਸਾਹਿਬ ਦੀ ਸਰਕਾਰ ਦੀ ਡਿਊਟੀ ਆ। ਉਹ ਡਿਊਟੀ ਅਸੀਂ ਕਰਾਂਗੇ। ਔਰ ਜਿਹੜਾ ਵੀ ਬੰਦਾ, ਜਿਹੜਾ ਗੁੰਡਾ ਅਨਸਰ, ਗੈਂਗਸਟਰ, ਕੋਈ ਅਵਾਰਾਗਰਦ ਜਿਹੜਾ ਪੰਜਾਬ 'ਚ ਇੱਦਾਂ ਦੀ ਕਾਰਵਾਈ ਕਰੂਗਾ, ਸਰ ਉਹਦੇ ਖਿਲਾਫ ਸਖਤ ਡਟ ਕੇ ਕਾਰਵਾਈ ਕਰੂ।
ਠੀਕ ਠੀਕ।
ਹਾਂਜੀ।
Bureau report, Parkh T V, Amritsar.